ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਅਪਡੇਟਸ ਤੁਹਾਡੇ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਅੱਜ ਦੁਪਹਿਰ ਤੋਂ ਸ਼ਾਮ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ ਲੈ ਕੇ ਹਾਜ਼ਰ ਹੋਏ ਹਾਂ, ਕਿਉਂਕਿ ਪੰਜਾਬ ਦੇ ਵਿੱਚ ਅਗਰ ਦੇਖਿਆ ਜਾਵੇ ਤਾਂ ਪੱਛਮੀ ਹਵਾ ਦੇ ਨਾਲ ਨਾਲ ਥੋੜ੍ਹੀ ਬਹੁਤੀ ਪੂਰਬੀ ਹਵਾ ਵੀ ਚੱਲਦੀ ਹੋਈ ਦਿਖਾਈ ਦੇ ਰਹੀ ਹੈ। ਜਿਹੜੀ ਪੱਛਮੀ ਹਵਾ ਚੱਲ ਰਹੀ ਹੈ ਉਹ ਉੱਤਰ ਪੱਛਮ ਤੋਂ ਇਸ ਤਰੀਕੇ ਨਾਲ ਚੱਲ ਰਹੀ ਹੈ, ਜਿਸ ਦੇ ਕਾਰਨ ਪੰਜਾਬ ਦੇ ਵਿੱਚ ਗਰਮੀ ਦਾ ਮਾਹੌਲ ਦੁਬਾਰਾ ਤੋਂ ਵੱਧ ਰਿਹਾ ਅਤੇ ਇਸ ਤਰੀਕੇ ਨਾਲ ਮਹਿਸੂਸ ਹੋ ਰਿਹਾ ਕਿ ਜਿਵੇਂ ਜੂਨ ਦੇ ਵਿੱਚ ਮੀਂਹ ਤੋਂ ਬਾਅਦ ਜਿਹੜੀ ਧੁੱਪ ਨਿਕਲਦੀ ਹੈ, ਉਸ ਤਰੀਕੇ ਦਾ ਮਾਹੌਲ ਪੰਜਾਬ ਦੇ ਵੱਖ-ਵੱਖ ਹਿੱਸਿਆਂ ਵਿੱਚ ਬਣਿਆ ਹੋਇਆ। ਕੜਾਕੇ ਦੀ ਧੁੱਪ ਪੈਣ ਕਾਰਨ ਤਾਪਮਾਨ ਜਿਹੜਾ ਪੰਜਾਬ ਦਾ ਉਹ ਪੈਂਤੀ ਡਿਗਰੀ ਨੋਰਮਲ ਦੇਖਿਆ ਜਾ ਰਿਹਾ। ਪਰ ਥੋੜ੍ਹੀ ਜਿਹੀ ਪੱਛਮੀ ਹਵਾ ਚੱਲਣ ਦੇ ਕਾਰਨ ਥੋੜ੍ਹਾ ਜਿਹਾ ਠੰਡ ਦਾ ਅਹਿਸਾਸ ਵੀ ਹੋ ਰਿਹਾ ਨਾਲ ਨਾਲ ਹਵਾ ਦੇ, ਕਿਉਂਕਿ ਜਿਹੜੀ ਪੱਛਮੀ ਹਵਾ ਹੁੰਦੀ ਹੈ ਸਾਨੂੰ ਪਤਾ ਹੈ ਖੁਸ਼ਕ ਹੁੰਦੀ ਹੈ ਅਤੇ ਥੋੜ੍ਹੀ ਜਿਹੀ ਠੰਡੀ ਹੁੰਦੀ ਹੈ, ਜਿਸ ਦੇ ਕਾਰਨ ਪੰਜਾਬ ਦਾ ਮੌਸਮ ਜਿਹੜਾ ਖੁਸ਼ਕ ਹੋ ਰਿਹਾ ਜੀ, ਨਾਲ ਦੀ ਨਾਲ ਗਰਮੀ ਵੱਧ ਰਹੀ ਹੈ। ਕੜਾਕੇ ਦੀ ਧੁੱਪ ਪੈਣ ਦੇ ਨਾਲ ਬਾਹਰ ਨਿਕਲਣਾ ਮੁਸ਼ਕਲ ਹੋਇਆ ਹੋਇਆ, ਪਰ ਕਿਤੇ ਨਾ ਕਿਤੇ ਚੰਗਾ ਵੀ ਹੈ ਕਿ ਹੁਣ ਹੌਲੀ ਹੌਲੀ ਜਿੱਥੇ ਹੜ੍ਹ ਆਏ ਸਨ ਉਹਨਾਂ ਦਾ ਕਿਤੇ ਨਾ ਕਿਤੇ ਰਿਕਵਰੀ ਹੋ ਰਹੀ ਹੈ। ਪਰ ਆਉਂਦੇ ਦੋ ਚਾਰ ਘੰਟੇ ਇਸੇ ਤਰੀਕੇ ਨਾਲ ਹਵਾ ਜਿਹੜੀ ਪੱਛਮ ਦਿਸ਼ਾ ਤੋਂ ਪੰਜ ਤੋਂ ਸੱਤ ਕਿਲੋਮੀਟਰ ਪ੍ਰਤੀ ਘੰਟੇ ਦੀ ਚੱਲਦੀ ਰਹੇਗੀ। ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਏਰੀਏ ਵਿੱਚ ਮੌਸਮ ਦੇ ਕੀ ਹਾਲਾਤ ਨੇ। YouTube 'ਤੇ ਦੇਖ ਰਹੇ ਹੋ, ਚੈਨਲ ਸਬਸਕ੍ਰਾਈਬ ਕਰੋ, Instagram ਜਾਂ Facebook 'ਤੇ ਦੇਖ ਰਹੇ ਹੋ, ਪੇਜ ਨੂੰ ਫੋਲੋ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਮਿਸ ਨਾ ਹੋਵੇ। ਆਉਂਦੇ ਦੋ ਚਾਰ ਘੰਟੇ ਲਗਾਤਾਰ ਤਾਪਮਾਨ ਪੈਂਤੀ ਡਿਗਰੀ ਪਲੱਸ ਰਹੇਗਾ ਅਤੇ ਸ਼ਾਮ ਪੰਜ ਵਜੇ ਤੋਂ ਬਾਅਦ ਹੌਲੀ ਹੌਲੀ ਟੈਂਪਰੇਚਰ ਘਟਣਾ ਸ਼ੁਰੂ ਹੋਵੇਗਾ ਅਤੇ ਅੱਜ ਰਾਤ ਦਾ ਜਿਹੜਾ ਐਵਰੇਜ ਤਾਪਮਾਨ ਹੈ ਪੱਚੀ ਡਿਗਰੀ ਦੇ ਨੇੜੇ ਤੇੜੇ ਬਣੇ ਰਹਿਣ ਦੀ ਉਮੀਦ ਹੈ। ਬਾਕੀ ਕੋਈ ਹੋਰ ਅਪਡੇਟ ਆਈ ਤਾਂ ਅਲੱਗ ਤੋਂ ਵੀਡੀਓ ਸਾਂਝੀ ਕਰ ਦੇਵਾਂਗੇ ਜਾਂ ਪੋਸਟ ਤੁਹਾਡੇ ਤੱਕ ਪਹੁੰਚਦੀ ਕਰ ਦੇਵਾਂਗੇ। ਉਦੋਂ ਤੱਕ ਬਣੇ ਰਹੋ ਵੈਦਰ ਅਪਡੇਟਸ ਟੁਡੇ ਦੇ ਨਾਲ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।